बहुत ही अच्छा शॉट। आते हुए एक क्विक सिंगल यहाँ पे निकाला और कप्तान साजन स्ट्राइक पर। आखिरी गेंद ओवर की। Thank you. Best of luck to both the teams. 2 minute में टॉस करेंगे। Thank you uncle, thank you. अभी यहाँ पर गिफ्ट हैंडओवर के बाद अंपायर साहब, इधर आ जाओ प्लीज। बहुत ही अच्छा स्टार्ट यहाँ पे टूर्नामेंट को, AG premier league का बहुत ही अच्छा स्टार्ट यहाँ पर ड्रीम जिम हिटर्स द्वारा। 4 रनों के लिए पहला शॉट। और चार को फॉलो किया यहाँ पर छह के साथ। Explosive batting. दो गेंदे, 10 रन बोर्ड पे। एक अच्छी शुरुआत यहाँ पर मिल चुकी है ड्रीम जिम हिटर्स को। रोका है यहाँ पर बल्लेबाज ने।
बहुत ही अच्छा फील्डिंग का एफर्ट यहाँ पर प्रतीक के द्वारा, 4 रन बचाए अपनी टीम के लिए। काफी अच्छी फील्डिंग करते हुए यहाँ पर 10 रन लग चुके हैं बोर्ड पर। और यहाँ पर कैच ड्रॉप। मौन रखेंगे उनके लिए। Thank you. Amit Gupta की याद में ये टूर्नामेंट का इनिशिएटिव लिए यहाँ पर विपुल जी ने। दोनों टीम्स।
ਸਰ, ਕੀ ਨਾਮ ਹੈ?
ਮੇਰਾ ਨਾਮ ਸਾਜਨ ਬਾਠ ਹੈ।
ਹਾਂ, ਬਾਠ ਸਾਹਿਬ, ਅੱਜ ਕੀ ਕਹਿਣਾ ਚਾਹੁੰਦੇ, ਜਿਹੜਾ ਕਿ ਅੱਜ ਤੁਹਾਡੇ ਦੋਸਤ, ਫਰੈਂਡ ਤੁਹਾਡੇ, ਜਿਨ੍ਹਾਂ ਦੀ ਯਾਦ ਦੇ ਵਿੱਚ ਅੱਜ ਸਪੋਰਟਸ ਦਾ ਇੱਕ ਖੇਡਾਂ ਕਰਵਾਈ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ?
ਮੈਂ ਇਹੀ ਕਹਿਣਾ ਚਾਹੂੰਗਾ ਕਿ ਬਹੁਤ ਵਧੀਆ ਟੂਰਨਾਮੈਂਟ ਆ, ਤੀਜੀ ਵਾਰੀ ਕਰਾ ਰਹੇ ਨੇ ਤੇ ਬਹੁਤ ਵਧੀਆ ਇਹਨਾਂ ਨੇ ਆਰਗੇਨਾਈਜ਼ ਕੀਤਾ ਹੋਇਆ ਵਾ ਤੇ ਸਭ ਕੁਝ ਵਧੀਆ ਵਾ ਤੇ ਵਧੀਆ ਟੂਰਨਾਮੈਂਟ ਹੋਊਗਾ।
ਤੇ ਅੱਜ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ, ਜਿਹੜੀ ਯੂਥ ਜਿਹੜਾ ਕਿ ਨਸ਼ਿਆਂ ਵੱਲ ਜਾ ਰਿਹਾ, ਲੇਕਿਨ ਵਰਕ ਨੂੰ ਘੱਟ ਕਰ ਰਿਹਾ ਤੇ ਨਸ਼ਿਆਂ ਨੂੰ ਵਧਾ ਰਿਹਾ, ਕੀ ਕਹਿਣਾ ਚਾਹੁੰਦੇ?
ਉਹਨਾਂ ਨੂੰ ਆਹੀ ਕਹੂੰਗਾ ਕਿ ਤੁਸੀਂ ਨਸ਼ੇ ਛੱਡੋ ਤੇ ਕੋਈ ਵੀ ਸਪੋਰਟਸ ਜਾਂ ਕ੍ਰਿਕਟ ਜਾਂ ਜਿਮ ਜਾਂ ਕੋਈ ਵੀ ਗੇਮ ਕਰੋ, ਤਾਂ ਕਿ ਤੁਸੀਂ ਨਸ਼ਿਆਂ ਤੋਂ ਦੂਰ ਹੋ ਤੇ ਆਪਣੀ ਸਿਹਤ ਦਾ ਖਿਆਲ ਰੱਖੋ। ਨਸ਼ਿਆਂ ਨੇ ਤੁਹਾਨੂੰ ਕੁਝ ਨਹੀਂ ਦੇਣਾ ਤੇ ਸਪੋਰਟਸ ਨਾਲ ਤੁਸੀਂ ਆਪਣੇ ਆਪ ਨੂੰ ਫਿਟ ਰੱਖੋਗੇ ਤਾਂ ਤੁਹਾਡੇ ਘਰ ਦੇ ਵੀ ਖੁਸ਼ ਨੇ।
ਜਿਹੜੇ ਨੌਜਵਾਨ ਜਿਹੜੇ ਤਕਰੀਬਨ ਨਸ਼ੇ ਛੱਡ ਕੇ ਸਪੋਰਟਸ 'ਚ ਆਉਣਾ ਚਾਹੁੰਦੇ ਆ, ਤੁਸੀਂ ਉਹਨਾਂ ਨੂੰ ਕੀ ਆਪਣੇ, ਜੇ ਤੁਹਾਨੂੰ ਮਿਲਣ, ਕੀ ਉਹਨਾਂ ਨੂੰ welcome ਕਰਕੇ ਤੁਸੀਂ ਉਹਨਾਂ ਨੂੰ ਨਾਲ ਜੋੜੋਗੇ?
ਹਾਂਜੀ, ਹਾਂਜੀ, ਜ਼ਰੂਰ। ਤੇ ਸਾਡੀ ਟੀਮ 'ਚ ਹੈ ਵੀ ਇੱਕ ਦੋ, ਮੈਂ ਲੈਦਰ ਵੀ ਖੇਲਦਾ ਵਾਂ ਤੇ ਐਗਜ਼ਾਮਪਲ ਹੈਗੇ ਆ ਇੱਕ ਦੋ ਮੁੰਡੇ ਜਿਹੜੇ ਨਸ਼ੇ ਛੱਡ ਕੇ ਟੀਮ 'ਚ ਆਏ ਆ ਤੇ ਉਹਨਾਂ ਨੂੰ ਵਧੀਆ ਆਪਾਂ ਸਪੋਰਟ ਕਰੀਦਾ ਵਾ, ਤਾਂ ਕਿ ਮੋਟੀਵੇਟ ਕਰਕੇ ਵਧੀਆ ਖੇਲਣ।
ਠੀਕ ਹੈ। ਕੀ ਕਹਿਣਾ ਚਾਹੁੰਦੇ ਅੱਜ ਤੁਹਾਡੇ ਤੁਸੀਂ ਅੱਜ?
ਬਹੁਤ ਅੱਛਾ ਲੱਗ ਰਿਹਾ ਬੇਟੇ ਦੀ ਯਾਦ ਦੇ ਵਿੱਚ ਮੈਂ ਦੋਸਤਾਂ ਨੇ ਇਹ ਕੰਮ ਕੀਤਾ, ਉਹਨਾਂ ਨੂੰ ਯਾਦ ਕੀਤਾ ਹੈ, ਬੜਾ ਅੱਛਾ ਲੱਗ ਰਿਹਾ। ਇਸ ਤਰ੍ਹਾਂ ਹੀ ਬੱਚੇ ਯਾਦ ਕਰਦੇ ਰਹਿਣ ਔਰ ਵਧਦੇ ਰਹਿਣ।
ਠੀਕ ਹੈ। ਤੁਹਾਡਾ?
ਮੇਰਾ ਨਾਮ ਸਰ ਰਾਹੁਲ ਮੋਦਗਿਲ ਹੈ।
ਹਾਂ, ਰਾਹੁਲ ਮੋਦਗਿਲ ਜੀ, ਅੱਜ ਕੀ ਕਹਿਣਾ ਚਾਹੁੰਦੇ ਜਿਹੜੇ ਕਿ ਅੱਜ ਤੁਹਾਡੇ ਫਰੈਂਡ, ਤੁਹਾਡੇ ਦੋਸਤ, ਜਿਨ੍ਹਾਂ ਦੀ ਯਾਦ ਵਿੱਚ ਅੱਜ ਇਹ ਸਪੋਰਟਸ ਦਾ ਜਿਹੜਾ ਕਿ ਖੇਡਾਂ ਕਰਵਾਈਆਂ ਜਾ ਰਹੀਆਂ ਨੇ, ਕਿਸ ਚੀਜ਼ ਦੀਆਂ ਕਰਾਈ ਜਾ ਰਹੀਆਂ?
ਅੱਜ ਇਹ ਸਾਡੇ ਜਿਹੜੇ ਅਮਿਤ ਜੀ ਹੈ ਜਿਹੜੇ ਸੀਗੇ, ਉਹਨਾਂ ਦੀ ਯਾਦ ਦੇ ਵਿੱਚ ਕਰਵਾਇਆ ਜਾ ਰਿਹਾ। ਬਹੁਤ ਹੀ ਅੱਛੀ ਕ੍ਰਿਕਟ ਖੇਡਦੇ ਸੀ ਉਹ, ਸਾਡੇ ਵਿੱਚ ਬਹੁਤ ਹੀ ਜ਼ਿਆਦਾ ਪਿਆਰ ਸੀਗਾ ਤੇ ਉਹਨਾਂ ਦੀ ਯਾਦ ਦੇ ਵਿੱਚ ਅਸੀਂ ਫੇਰ ਇੱਕ ਵਾਰੀ ਉਹਨਾਂ ਨੂੰ ਮਹਿਸੂਸ ਕਰਕੇ ਅਸੀਂ ਇਸ ਗਰਾਊਂਡ ਦੇ ਵਿੱਚ ਖੇਡਾਂਗੇ ਤੇ ਇੱਕ ਭਾਈਚਾਰੇ ਨੂੰ ਇੱਕ ਨਵੀਂ ਪਹਿਲ ਦੇ ਕੇ ਤੇ ਬਹੁਤ ਹੀ ਅੱਛੀ ਸਪੋਰਟਸਮੈਨਸ਼ਿਪ ਨਾਲ ਕ੍ਰਿਕਟ ਖੇਡਣ ਦੀ ਤਿਆਰੀ ਕੀਤੀ ਜਾ ਰਹੀ ਹੈ।
ਸਰ, ਇਹ ਹਰ ਸਾਲ ਹੀ ਕਰਾਇਆ ਕਰੋਗੇ?
ਹਾਂਜੀ, ਬਿਲਕੁਲ ਜੀ।
ਅੱਜ ਨੌਜਵਾਨ ਪੀੜ੍ਹੀ ਨੂੰ ਜਿਹੜੇ ਆਪਣੇ ਨਸ਼ਿਆਂ ਵਿੱਚ ਚੱਲ ਰਹੇ, ਉਹਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਸਰ, ਬਹੁਤ ਜ਼ਿਆਦਾ ਯੂਥ ਨਾ ਨਸ਼ਿਆਂ ਵੱਲ ਬਹੁਤ ਅਗਰਸਰ ਹੋ ਰਿਹਾ ਤੇ ਮੇਨ ਕੁਝ ਬੇਰੋਜ਼ਗਾਰੀ, ਕੁਝ ਸਾਰਾ ਕੁਝ ਜਿੱਦਾਂ ਮਤਲਬ ਕਿ ਯੂਥ ਫਿਰ ਕੀ ਹੈ ਕਿ ਨਸ਼ੇ ਵੱਲ ਜਾਣ ਨੂੰ ਬਹੁਤ ਜ਼ਿਆਦਾ ਤੁਰ ਪੈਂਦਾ। ਤੇ ਖੇਡਾਂ ਦੇ ਨਜ਼ਰੀਏ ਨਾਲ ਇਹ ਹੈ ਕਿ ਜਿੰਨਾ ਜ਼ਿਆਦਾ ਖੇਡਾਂ ਵਿੱਚ ਧਿਆਨ ਹੋਊਗਾ, ਜਿੰਨਾ ਜ਼ਿਆਦਾ ਸਪੋਰਟਸ ਨੂੰ ਬੜਾਵਾ ਦਿੱਤਾ ਜਾਏਗਾ, ਉਨਾ ਹੀ ਯੂਥ ਹੈ ਨਸ਼ੇ ਤੋਂ ਦੂਰ ਹੋਏਗਾ, ਉਨਾ ਹੀ ਜ਼ਿਆਦਾ ਵਧੀਆ ਜਿਹੜਾ ਮਤਲਬ ਕਿ ਪੂਰਾ ਪ੍ਰੋਪਰ ਸਿਸਟਮ ਹੈਗਾ ਉਹ ਬਣ ਬੈਠੇਗਾ।
ਠੀਕ ਹੈ ਸਰ। ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਵਿਪੁਲ ਡਾਵਰ ਹੈ ਜੀ।
ਡਾਵਰ ਜੀ, ਅੱਜ ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਜਿਹੜਾ ਕਿਹਨਾਂ ਦੀ ਯਾਦ ਚ ਅੱਜ ਇਹ ਖੇਡਾਂ ਕਰਵਾਈ ਜਾ ਰਹੀਆਂ?
ਮੇਰੇ ਇੱਕ ਫਰੈਂਡ ਸੀ ਜੀ, ਲਾਈਕ ਤੁਸੀਂ ਕਹਿ ਲਓ ਬਚਪਨ ਦਾ ਜਿਹੜਾ ਫਰੈਂਡ ਸੀ, ਬਹੁਤ ਅਜ਼ੀਜ਼, ਭਰਾਵਾਂ ਤੋਂ ਵੀ ਵੱਧ ਕੇ, ਤੇ ਬਸ ਉਹਦੀ ਸਡਨਲੀ ਖੇਲਦੇ ਖੇਲਦੇ ਇੱਕ ਵਾਰੀ ਡੈਥ ਹੋ ਗਈ ਸੀਗੀ। ਬਸ ਉਹਦੀ ਯਾਦ ਦੇ ਵਿੱਚ ਸੋਚਿਆ ਕਿ ਉਹਨੂੰ ਜ਼ਿੰਦਾ ਰੱਖਣਾ ਹੈ, ਇਸ ਕਰਕੇ ਲੀਗ ਸ਼ੁਰੂ ਕੀਤੀ ਜਾ ਰਹੀ ਹੈ।
ਕੀ ਨਾਮ ਸੀ ਉਹਨਾਂ ਦਾ?
ਅਮਿਤ ਗੁਪਤਾ।
ਅਮਿਤ ਗੁਪਤਾ ਜੀ ਦਾ।
ਹਾਂਜੀ, ਹਾਂਜੀ।
ਇਹ ਉਹਨਾਂ ਦਾ ਕਿੰਨਵੀਂ ਉਹਨਾਂ ਦੀ ਖੇਡਾਂ ਕਰਾ ਰਹੇ, ਕਿੰਨਵੀਂ ਅੱਜ ਨੇ?
ਜੀ, ਮੈਡੀਕਲ। ਇਹ ਸੀਜ਼ਨ ਪਹਿਲਾ ਹੈ ਜੀ। ਇਹ ਸੋਚਿਆ ਕਿ ਹੁਣ ਅੱਗੋਂ ਤੋਂ ਪਹਿਲੀ ਸ਼ੁਰੂਆਤ ਕੀਤੀ ਹੈ, ਰੱਬ ਨੇ ਚਾਹਿਆ ਤਾਂ ਹਰ ਸਾਲ ਕਰਾਂਗੇ ਜੀ।
ਤੇ ਫਿਰ ਹਰ ਸਾਲ ਕਰਿਆ ਕਰੋਗੇ?
ਬਿਲਕੁਲ, ਹਰ ਸਾਲ ਕਰਾਂਗੇ।
ਇੱਕ ਦਿਨ ਤੇ ਕਰਾਇਆ ਕਰੋਗੇ?
ਇਹ ਸਾਲ ਦੇ ਵਿੱਚ ਇਹੀ ਹੈ ਕਿ ਹਰ ਵਾਰ ਸੋਚਿਆ ਕਿ ਬਰਸੀ ਬਰਸੀ ਅੱਗੇ ਕਰਾਇਆ ਕਰੀਏ।
ਕਰਾਇਆ ਕਰੋਗੇ।
ਹਾਂਜੀ।
ਲੇਕਿਨ ਲੱਗਦਾ ਵੀ ਤਕਰੀਬਨ ਅੱਜ ਉਹਨੂੰ ਯਾਦ ਨੂੰ ਸਕੂਨ ਮਿਲੇਗਾ ਜਿਹੜਾ ਤੁਸੀਂ ਅੱਜ ਕਰ ਰਹੇ ਹੋ।
ਮੈਂ ਕਿਹਾ ਬਿਲਕੁਲ, ਸ਼ਾਇਦ ਮੈਂ ਤਾਂ ਕਹਿਣਾ ਸ਼ਾਇਦ ਇਸ ਚੀਜ਼ ਨੂੰ ਖੁਸ਼ੀ ਮਿਲੇਗੀ ਕਿ ਯਾਦ ਤਾਂ ਰੱਖਿਆ। ਤਾਂ ਲੋਕੀ ਇੰਨੇ ਬਿਜ਼ੀ ਸ਼ਡਿਊਲ ਦੇ ਵਿੱਚ, ਇੰਨੇ ਵਕਤ ਦੇ ਵਿੱਚ ਅੱਜ ਦੀ ਡੇਟ ਤੱਕ ਆਪਣੇ ਆਪ ਨੂੰ ਯਾਦ ਕਰਦੇ।
ਇਹ ਕਿੱਥੋਂ ਟੀਮਾਂ ਆਈਆਂ ਨੇ?
ਹਾਂਜੀ?
ਟੀਮਾਂ ਕਿੱਥੋਂ ਆਈਆਂ ਨੇ?
ਟੀਮਾਂ ਸਭ ਲੁਧਿਆਣੇ ਦੀਆਂ ਜੀ, ਸਭ ਲੁਧਿਆਣੇ ਦੇ, ਕੋਈ ਜਿਮ ਵਾਲੀ ਹੈ, ਕੋਈ ਮੈਡੀਕਲ ਦੀ ਹੈ, ਕੋਈ ਕਿੱਥੋਂ ਦੀ ਹੈ, ਸਭ ਲੁਧਿਆਣੇ ਟੀਮਾਂ ਹੈ।
ਅੱਛਾ, ਕੀ ਕਹਿਣਾ ਚਾਹੁੰਦਾ ਜੀ ਨੌਜਵਾਨ ਪੀੜ੍ਹੀ ਨੂੰ?
ਔਰ ਨੌਜਵਾਨ ਨੂੰ ਇਹੀ ਕਹਿਣਾ ਚਾਹੁੰਦਾ ਵੀ ਜਦੋਂ ਆਪਣਾ ਜ਼ਿਆਦਾ ਤੋਂ ਜ਼ਿਆਦਾ ਖੇਲ ਕੂਦ ਦੇ ਵਿੱਚ ਆਓ, ਕਿਉਂਕਿ ਇਹਦੇ ਨਾਲ ਇੱਕ ਤਾਂ ਫਿਟਨੈਸ ਵੀ ਰਹਿੰਦੀ ਹੈ ਤੇ ਦੂਜਾ ਬਾਕੀ ਜਿਹੜੀ ਬੈਡ ਹੈਬਿਟਸ ਆ ਉਹ ਤੋਂ ਥੋੜਾ ਬੰਦਾ ਦੂਰ ਰਹਿੰਦਾ ਹੈ।
ਠੀਕ ਹੈ। ਹਾਂਜੀ, ਕੀ ਨਾਮ ਹੈ ਸਰ?
ਮੇਰਾ ਨਾਮ ਜੀ ਸੁਨੀਲ ਗੁਪਤਾ।
ਹਾਂਜੀ।
ਤੋ ਅਮਿਤ ਗੁਪਤਾ ਮੇਰਾ ਵੱਡਾ ਬੇਟਾ ਸੀਗਾ।
ਹਾਂਜੀ।
ਜਿਹੜਾ ਕ੍ਰਿਕਟ ਦਾ ਬਹੁਤ ਵੱਡਾ ਪ੍ਰੇਮੀ ਸੀ, ਬਹੁਤ ਸ਼ੌਕੀਨ ਸੀ।
ਹਾਂਜੀ।
ਤੇ ਸੰਡੇ ਦੀ ਸੰਡੇ ਉਹਨੇ ਸਵੇਰੇ ਨਿਕਲ ਜਾਣਾ ਔਰ ਦੁਪਹਿਰ ਤੋਂ ਬਾਅਦ ਹੀ ਆਣਾ। ਇਹੀ ਕਹਿੰਦਾ ਸੀ, "ਪਾਪਾ, ਮੈਨੂੰ ਸੰਡੇ ਨੂੰ ਕੁਝ ਨਾ ਕੰਮ ਕਿਹਾ ਕਰੋ, ਬਾਕੀ ਤਾਂ ਮੈਂ 6 ਦਿਨ ਪੂਰਾ ਐਨ ਘੋੜੇ ਦੀ ਤਰ੍ਹਾਂ ਕੰਮ ਕਰ ਹੀ ਰਿਹਾ ਤੁਹਾਡੇ ਨਾਲ।" ਬਸ ਉਹ 14 ਸਾਲ ਪਿਛਲੀ ਸਦੀ ਦੇ ਔਰ 14 ਸਾਲ ਇਸ ਸਦੀ ਦੇ ਉਹ ਸਾਨੂੰ ਆਪਣੀ ਸ਼ਕਲ ਦਿਖਾ ਗਏ, 28 ਸਾਲ।
ਕਿ 8 ਮਾਰਚ 86 ਦਾ ਬੋਰਨ ਸੀਗਾ ਉਹਦਾ ਔਰ 14 ਅਗਸਤ, ਆਪਣਾ 24 ਅਗਸਤ, 24 ਅਗਸਤ 14 ਚੋਂ ਸਾਨੂੰ ਇੱਦਾਂ ਹੀ ਛੱਡ ਗਿਆ। ਬਸ ਇਹ ਵੀਰੇ ਕਰਕੇ ਹੁਣ ਅਸੀਂ ਕੁਝ ਬਿਆਨ ਨਹੀਂ ਕਰ ਸਕਦੇ ਤੁਹਾਨੂੰ ਦੱਸ।
ਸਰ, ਕਿੱਦਾਂ ਲੱਗਦਾ ਜਿਵੇਂ ਅੱਜ ਉਹਨਾਂ ਦੀ ਯਾਦ ਨੂੰ ਨੂੰ ਕਰ ਕਿੱਦਾਂ ਕੁ ਸਕੂਨ ਮਿਲ ਰਿਹਾ?
ਅੱਜ ਉਹਦੀ ਯਾਦ ਮੈਨੂੰ ਇਹੀ ਲੱਗਦਾ ਕ੍ਰਿਕਟ 'ਚ ਉਹ ਵੀ ਭੱਜ ਰਿਹਾ, ਗਰਾਊਂਡ 'ਚ ਭੱਜ ਰਿਹਾ, ਦੌੜ ਰਿਹਾ ਬਾਲ।
ਲੱਗ ਰਿਹਾ ਵੀ ਅੱਜ ਤਾਂ ਬਿਲਕੁਲ ਇਦਾਂ ਬਿਲਕੁਲ ਤੁਹਾਡੇ ਸਾਹਮਣੇ ਹੋਰ ਬੱਚਿਆਂ ਨੂੰ ਦੇਖ ਕੇ ਲੱਗ ਰਿਹਾ ਵੀ ਮੇਰਾ ਬੇਟਾ ਹੀ।
ਬਿਲਕੁਲ ਸਾਰੇ ਬੱਚਿਆਂ ਨੇ ਯਾਦ ਕੀਤਾ, ਮੈਨੂੰ ਬਹੁਤ ਅੱਛਾ ਲੱਗਿਆ।
ਹਾਂਜੀ,
ਦੁਕਾਨ ਤੇ ਆਏ, ਕਹਿਣ ਲੱਗੇ ਕਿ ਅੰਕਲ ਆਣਾ ਜ਼ਰੂਰ ਆ। ਮੈਂ ਕਿਹਾ ਮੈਂ ਤਾਂ ਇਹਨਾਂ ਤੋਂ ਪਹਿਲਾਂ 5 ਵਜੇ ਦੇ ਆ ਕੇ ਬਹਿ ਗਿਆ ਉਰੇ। ਅਸੀਂ ਦੋਨੋਂ ਮੀਆਂ ਬੀਵੀ ਕਿ ਚੱਲ ਅੱਜ ਉਹਨੂੰ ਇੱਥੇ ਦੇਖਦੇ ਲੱਭਦੇ ਆ ਕਿ ਉਹ ਦੇਖ ਰਿਹਾ ਹੋਣਾ ਜ਼ਰੂਰ ਕਿਤੇ ਨਾ ਕਿਤੇ, ਜਿੱਥੇ ਵੀ ਹੋਣਾ ਉਹਦੀ ਆਤਮਾ ਬਹੁਤ ਖੁਸ਼ ਹੋਣੀ ਕਿ 10 ਸਾਲ ਬਾਅਦ ਮੈਨੂੰ ਯਾਦ ਤਾਂ ਕੀਤਾ ਇਹਨਾਂ ਨੇ। ਉਹ ਅਲੱਗ ਅਲੱਗ ਘਰ 'ਚ ਤਰ੍ਹਾਂ ਤਰ੍ਹਾਂ ਦੇ ਹੋਰ ਉਹਦੇ ਫਾਰਮੈਲਿਟੀਜ਼ ਕਰੀ ਜਾਂਦੇ ਨੇ, ਪਰ ਇਹ ਜਿਹੜਾ ਉਹਦਾ ਮਨ ਭਾਵਨੀ ਚੀਜ਼ ਸੀ ਉਹਦੇ, ਉਹ ਅੱਜ ਰੱਬ ਨੇ ਸੁਣਾਈ ਕੀਤੀ ਹੈ ਕਿ ਮੈਂ ਬਹੁਤ ਖੁਸ਼ ਹੈਗਾ ਕਿ ਬੱਚੇ ਇਹ ਵੀ ਸਭ ਆਪਣੇ ਹੀ ਨੇ ਤੇ ਬਹੁਤ ਅੱਛਾ ਕੰਮ ਕਰ ਰਹੇ।
ਠੀਕ ਹੈ ਜੀ।
ਬਹੁਤ।